Punjab ਦੀ ਸਿਆਸਤ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਚਰਚਾ ਸੀ, ਪਰ ਇਹਨਾਂ ਸਾਰੇ ਮੁੱਦਿਆਂ ਦਾ ਧਰੁਵੀਕਰਨ ਉਦੋਂ ਹੋ ਜਾਂਦਾ ਹੈ ਜਦੋਂ navjot ਸਿੰਘ sidhu ਦੇ ਉੱਤੇ ਚਰਚਾ ਆਈ ਕਿ ਕੀ congress ਦੇ ਵਿੱਚੋਂ navjot ਸਿੰਘ sidhu ਨੂੰ ਬਾਹਰ ਦਾ ਰਸਤਾ ਵਿਖਾਇਆ ਜਾਵੇਗਾ ਜਾਂ ਫਿਰ navjot ਸਿੰਘ sidhu ਨੂੰ ਰੱਖਿਆ ਜਾਵੇਗਾ ਤੇ ਬਾਕੀਆਂ ਤੇ ਚਰਚਾ ਹੋਏਗੀ। ਦਵਿੰਦਰ ਯਾਦਵ punjab ਦੇ ਵਿੱਚ ਨੇ ਤੇ ਇੱਕ ਰਿਪੋਰਟ ਦਵਿੰਦਰ ਯਾਦਵ ਨੇ ਤਿਆਰ ਕੀਤੀ ਹੈ ਜੋ ਹਾਈ ਕਮਾਂਡ ਦੇ ਟੇਬਲ ਤੇ ਪਹੁੰਚਣੀ ਹੈ। ਚਰਚਾ ਕਰਾਂਗੇ ਕਿ ਆਖਰਕਾਰ ਇਸ ਰਿਪੋਰਟ ਦੇ ਵਿੱਚ ਕੀ ਹੋਏਗਾ ਤੇ ਸਭ ਤੋਂ ਵੱਡੀ ਗੱਲ ਕਿ ਇਸ ਸਾਰੇ ਮਾਮਲੇ ਮਸਲੇ ਮਸਲੇ ਦੇ ਵਿਚਕਾਰ congress ਅਤੇ aam aadmi ਦੇ ਵਿਚਕਾਰ ਇੱਕ ਵੱਡੀ meeting delhi ਦੇ ਵਿੱਚ ਹੋਈ ਹੈ। ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ, ਜੋ ਸੋਰਸਸ ਦੇ ਹਵਾਲੇ ਨਾਲ ਖਬਰ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਮੌਜੂਦ ਨੇ। dalla ਸਾਹਿਬ, ਇੱਕ ਪਾਸੇ punjab ਦੀ congress sidhu, ਵੜਿੰਗ, ਪ੍ਰਤਾਪ ਬਾਜਵੇ ਦੇ ਸਾਰਿਆਂ ਰੌਲਿਆਂ ਦੇ ਵਿਚਕਾਰ ਹੈ ਤੇ ਦੂਜੇ ਪਾਸੇ delhi ਦੇ ਵਿੱਚ ਸੀਟ ਸ਼ੇਅਰਿੰਗ ਦੀ ਚਰਚਾ ਚੱਲੀ ਜਾਂਦੀ ਹੈ, ਕਿਸ ਤਰ੍ਹਾਂ ਵੇਖ ਰਹੇ ਹੋ?
ਮੈਨੂੰ ਲੱਗਦਾ ਇਹ ਕੋਈ ਫਿਲਮ ਜਿਹੀ ਲੱਗ ਰਹੀ ਹੈ, ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਨਾ, ਇੱਕ ਪਾਸੇ ਇੱਕ ਧਿਰ ਦਿਖਾਈ ਜਾਂਦੀ ਹੈ, ਦੂਜੇ ਪਾਸੇ ਕੁਝ ਹੋਰ ਹੋ ਰਿਹਾ ਹੁੰਦਾ। punjab 'ਚ ਰੌਲਾ ਹੈ। congress ਦੇ ਬਹੁਤ ਸਾਰੇ ਲੀਡਰ ਜਦੋਂ ਹੁਣ ਦਵਿੰਦਰ ਯਾਦਵ ਪ੍ਰਭਾਰੀ ਆਏ ਤੇ ਭਾਵੇਂ ਇਹ ਕਿਹਾ ਗਿਆ ਕਿ ਇਹ ਅਫੀਸ਼ੀਅਲ ਏਜੰਡਾ ਨਹੀਂ ਹੈ ਕਿ ਫੀਡਬੈਕ ਕੀ ਹੈ punjab ਦੀ congress ਦਾ, ਕਿਉਂਕਿ ਉਹ delhi ਹਾਈ ਕਮਾਂਡ ਪਹਿਲਾਂ ਹੀ ਫੀਡਬੈਕ ਲੈ ਚੁੱਕੀ ਹੈ। ਪ੍ਰਤਾਪ ਬਾਜਵਾ ਜਾਏ, navjot sidhu ਜਾਏ, ਰਾਜਾ ਵੜਿੰਗ ਜਾਏ, ਸੁਖਜਿੰਦਰ ਰੰਧਾਵਾ, ਹੋਰ ਸਾਰੇ ਵੱਡੇ ਲੀਡਰ ਜਾਏ, ਪਰ ਫਿਰ ਵੀ ਦਵਿੰਦਰ ਯਾਦਵ ਜਦੋਂ punjab ਆਏ ਤੇ congress ਦੀ ਹਾਈ ਕਮਾਂਡ ਨੇ ਉਹਨਾਂ ਨੂੰ ਇਸ ਕਰਕੇ ਭੇਜਿਆ ਕਿ ਹਰੀਸ਼ ਚੌਧਰੀ ਬਹੁਤ ਜ਼ਿਆਦਾ ਸਰਗਰਮ ਨਹੀਂ ਰਹੇ ਔਰ punjab ਦੀ congress 'ਚ ਰੌਲੇ ਬੜੇ ਆ। ਇਸ ਕਰਕੇ ਦਵਿੰਦਰ ਯਾਦਵ ਨੂੰ ਭੇਜਿਆ ਸੀ ਵੀ ਇਹਨਾਂ ਰੌਲਿਆਂ ਦੇ ਉੱਤੇ ਤੁਸੀਂ ਘੋਖ ਕਰੋ ਕਿ ਜ਼ਮੀਨ ਤੇ congress ਖੜੀ ਕਿੱਥੇ ਆ, ਕਿਉਂਕਿ ਸਾਡੇ ਬਹੁਤ ਸਾਰੇ ਲੀਡਰ ਨੇ, ਜਿਵੇਂ ਕਈ ਵਾਰੀ ਸਕੂਟਰ ਦੇ ਟਾਇਰ 'ਚ ਟਰੱਕ ਦੇ ਟਾਇਰ ਜਿੰਨੀ ਹਵਾ ਨਹੀਂ ਭਰੀ ਜਾ ਸਕਦੀ, ਪਰ ਭਰਤੀ ਸਾਡੇ ਲੀਡਰਾਂ ਨੇ ਬਾਈ ਤੋਂ ਪਹਿਲਾਂ। congress ਐਡੇ ਜੋਗੀ ਹੈ ਨਹੀਂ ਸੀ ਜਿਹਦੀ ਦਿਖਾਤੀ, ਕਹਿੰਦੇ ਵੀ ਅੱਸੀ ਤੋਂ ਵੱਧ ਸੀਟਾਂ ਲੈ ਜਾਵਾਂਗੇ ਤੇ ਨਿਕਲੀਆਂ ਅਠਾਰਾਂ, ਤੇ ਹੁਣ ਉਹ sidhu ਦੇ ਗਲ ਪਾਉਂਦੇ ਨੇ ਵੀ sidhu ਕਰਕੇ ਅਠਾਰਾਂ ਰਹਿ ਗਈਆਂ। ਅਸਲ 'ਚ ਇੰਨਾ ਲੋਡ ਚੱਕਣ ਜੋਗੀ ਹੈ ਨਹੀਂ ਸੀ congress. ਮਾਫੀਆ ਰਾਜ ਨੇ ਖੋਖਲੀ ਕੀਤੀ ਪਈ ਸੀ, captain amrinder ਦੇ ਪੰਜ ਸਾਲਾਂ ਦੇ ਮਾਫੀਆ ਰਾਜ ਨੇ ਖੋਖਲੀ ਕੀਤੀ ਪਈ ਸੀ ਔਰ ਚੰਨੀ ਚੰਗੀ ਸੋਚ ਨਾਲ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਆਏ, ਪਰ ਉਹਨਾਂ ਦੇ ਰਿਸ਼ਤੇਦਾਰਾਂ ਨੇ ਜੋ ਕਰਤਾ ਉਹ ਹੁਣ ਪਤਾ ਨਹੀਂ ਉਹ ਚੰਨੀ ਸਾਹਿਬ ਦੇ ਭਾਗਾਂ 'ਚ ਕੀ ਲਿਖਿਆ ਸੀ ਕਿ ਉਹ ਰਿਸ਼ਤੇਦਾਰਾਂ ਤੋਂ ਨੋਟ ਫੜੇ ਗਏ ਤੇ ਚੰਨੀ ਸਾਹਿਬ ਦੇਖ ਲਓ ਨਹੀਂ ਜਿੱਤ ਸਕੇ। ਮਤਲਬ congress ਜਿੱਤੀ ਨਹੀਂ। ਹੁਣ ਵੀ ਜਿਹੜੀ ਹਾਈ ਕਮਾਂਡ ਹੈ ਨਾ, ਉਹ ਭਰੋਸਾ ਜਾਂ ਨਹੀਂ ਕਰ ਰਹੀ ਕਿਸੇ ਤੇ। ਹਾਈ ਕਮਾਂਡ ਇਹ ਜਾਣਨਾ ਚਾਹੁੰਦੀ ਹੈ ਵੀ ਹਕੀਕਤ ਕੀ ਹੈ। ਇਸੇ ਕਰਕੇ ਦਵਿੰਦਰ ਚੌਧਰੀ ਹੁਣ ਦਵਿੰਦਰ ਯਾਦਵ ਉਹਨਾਂ ਨੂੰ ਭੇਜਿਆ ਗਿਆ ਕਿ ਤੁਸੀਂ ਜ਼ਮੀਨ ਤੇ ਪੜੋ, ਵਰਕਰਾਂ, ਵਲੰਟੀਅਰਾਂ ਉਹਨਾਂ ਨੂੰ ਮਿਲੋ, ਬਲਾਕ ਪ੍ਰਧਾਨਾਂ ਨੂੰ ਮਿਲੋ, ਸਭ ਨੂੰ ਮਿਲੋ, ਉਹਨਾਂ ਤੋਂ ਫੀਡਬੈਕ ਲਓ। ਔਰ ਇਹ ਗੁਪਤ ਏਜੰਡਾ ਸੀ, ਦੱਸਿਆ ਨਹੀਂ ਗਿਆ ਕਿ ਫੀਡਬੈਕ ਗਠਬੰਧਨ ਤੇ ਵੀ ਲੈਣੀ ਹੈ। ਭੇਜਿਆ ਗਿਆ ਕਿ ਰੌਲੇ ਹੱਲ ਕਰੋ।
ਰੌਲੇ ਹੱਲ ਕਰੋ, ਵੀ ਮਸਲੇ ਤੇ ਰਿਪੋਰਟ ਬਣਾਓ ਵੀ ਹੈ ਕੀ congress. ਤੇ ਹੁਣ ਜਦੋਂ ਮੀਟਿੰਗਾਂ ਦਵਿੰਦਰ ਯਾਦਵ ਨਾਲ ਹੋਈਆਂ, ਮੁੱਖ ਮੁੱਦਾ ਬਣ ਕੇ ਆ ਗਿਆ ਸਮਝੌਤਾ ਕਰਨਾ ਜਾਂ ਨਹੀਂ ਕਰਨਾ, ਉਹਦੇ ਤੇ ਫੀਡਬੈਕ ਵਰਕਰਾਂ ਦੀ ਆ ਗਈ, ਵਲੰਟੀਅਰਸ ਦੀ ਆ ਗਈ। ਔਰ ਇਹਦੇ ਨਾਲ ਨਾਲ navjot ਸਿੰਘ sidhu ਦੇ ਖਿਲਾਫ ਅਚਾਨਕ ਹੀ ਇੱਕ ਵਾਰ ਫਿਰ ਸਾਜ਼ਿਸ਼ਨ ਸ਼ਿਕਾਇਤਾਂ, ਇਹ ਮੀਡੀਆ ਦੇ ਵਿੱਚ ਦੇਖੋ ਕਿੰਨੀਆਂ ਗੱਲਾਂ ਆਈਆਂ, ਮੈਂ ਤਾਂ ਅਖਬਾਰਾਂ 'ਚ ਹੀ ਪੜ੍ਹੀਆਂ ਸਾਰੀਆਂ ਚੀਜ਼ਾਂ, ਉਹਦਾ ਐਨਾਲਿਸਿਸ ਕਰ ਰਿਹਾ। ਕਈ ਲੀਡਰਾਂ ਨੂੰ, ਬਲਾਕ ਪ੍ਰਧਾਨਾਂ ਨੂੰ ਉਚੇਚੇ ਤੌਰ ਤੇ ਕਿਹਾ ਗਿਆ ਕੁਝ ਲੋਕਾਂ ਵੱਲੋਂ ਕਿ ਤੁਸੀਂ ਇਹਨਾਂ ਮੀਟਿੰਗਾਂ 'ਚ navjot ਸਿੰਘ sidhu ਦੇ ਖਿਲਾਫ ਬੋਲਣਾ ਹੈ। ਔਰ ਇੱਥੋਂ ਤੱਕ ਰਿਪੋਰਟਾਂ ਆਈਆਂ ਨੇ ਕਿ ਜੇ ਕੋਈ navjot ਸਿੰਘ sidhu ਦੇ ਖਿਲਾਫ ਬੋਲਣ ਲੱਗਦਾ ਸੀ ਤੇ ਦਵਿੰਦਰ ਯਾਦਵ ਜਿਹੜੇ ਪ੍ਰਭਾਰੀ ਨੇ, ਉਹ ਉਹਨਾਂ ਨੂੰ ਟੂ the point ਬਿਨਾਂ ਕਿਸੇ ਵੈਰ ਵਿਰੋਧ ਦੇ ਨਿਰਪੱਖਤਾ ਦੇ ਨਾਲ ਗੱਲ ਕਰਨ ਲਈ ਕਹਿ ਦਿੰਦੇ ਸੀ। ਮਤਲਬ ਦਵਿੰਦਰ ਯਾਦਵ ਨੂੰ ਵੀ ਕਿਤੇ ਨਾ ਕਿਤੇ ਇਹ ਅੰਦੇਸ਼ਾ ਬਣ ਗਿਆ ਸੀ, ਉਹਨਾਂ ਦੇ ਮਨ 'ਚ ਸੁਨੇਹਾ ਉਹਨਾਂ ਨੂੰ ਲੱਗ ਗਿਆ ਸੀ ਵੀ navjot ਸਿੰਘ sidhu ਦੇ ਖਿਲਾਫ ਗਿਣ ਮਿੱਥ ਕੇ ਵੀ ਖਿਲਾਫ ਗੱਲਾਂ ਮੀਟਿੰਗਾਂ 'ਚ ਕਹੀ ਜਾ ਸਕਦੀਆਂ ਨੇ। ਇਹਦੇ ਨਾਲ ਦਵਿੰਦਰ ਯਾਦਵ ਉਹਨਾਂ ਨੇ ਜਿੰਨੀ ਨਿੱਘੀ ਮੁਲਾਕਾਤ navjot ਸਿੰਘ sidhu ਨਾਲ ਕੀਤੀ, ਹੋਰਾਂ ਨਾਲ ਵੀ ਕੀਤੀ, ਰਾਜਾ ਵੜਿੰਗ ਨਾਲ ਨਿੱਘੀ ਮੁਲਾਕਾਤ ਹੋਈ, ਸਾਰਿਆਂ ਨਾਲ ਹੀ ਦਵਿੰਦਰ ਯਾਦਵ ਬੜੇ ਨਿੱਘੇ ਤਰੀਕੇ ਨਾਲ ਮਿਲੇ, ਪੂਰੀ ਇੱਜ਼ਤ ਔਰ ਮੁਹੱਬਤ ਨਾਲ ਮਿਲੇ। navjot ਸਿੰਘ sidhu ਨੂੰ ਵੀ ਓਨੀ ਸ਼ਿੱਦਤ ਦੇ ਨਾਲ ਉਹ ਮਿਲੇ। ਔਰ ਲਬੋ ਲਬਾਬ ਇਹ ਨਿਕਲਿਆ ਇਸ meeting ਦਾ ਕਿ ਜਿਹੜੇ ਲੋਕ ਚਾਹੁੰਦੇ ਸੀ ਕਿ ਦਵਿੰਦਰ ਯਾਦਵ navjot ਸਿੰਘ sidhu ਦੇ ਖਿਲਾਫ ਬਿਆਨ ਦੇ ਦੇਣਗੇ ਕੋਈ ਆ ਕੇ ਤੇ ਸਾਡੇ ਅਸੀਂ ਦਬਾਅ ਬਣਾ ਲਾਂਗੇ navjot ਸਿੰਘ sidhu ਤੇ, ਅਜਿਹਾ ਕੁਝ ਨਹੀਂ ਹੋਇਆ। ਬਲਕਿ navjot ਸਿੰਘ sidhu ਨੇ ਜਿਹੜੀ ਗੱਲ ਕਹੀ ਜਾ ਕੇ meeting 'ਚ ਕਿ ਅਨੁਸ਼ਾਸਨ ਸਾਰਿਆਂ ਲਈ ਹੋਣਾ ਚਾਹੀਦਾ, navjot sidhu ਤਾਂ ਅਨੁਸ਼ਾਸਨ ਭੰਗ ਕਰਦਾ ਹੀ ਨਹੀਂ। ਸੱਚ ਬੋਲਣਾ ਕੀ ਅਨੁਸ਼ਾਸਨ ਭੰਗ ਕਰਨਾ ਹੁੰਦਾ? ਪਾਰਟੀ ਦੇ ਹੱਕ 'ਚ ਵਰਕਰ ਦੇ ਤੌਰ ਤੇ ਕੰਮ ਕਰਨਾ ਕੀ ਅਨੁਸ਼ਾਸਨ ਭੰਗ ਕਰਨਾ ਹੁੰਦਾ? ਨਹੀਂ ਹੁੰਦਾ। ਔਰ ਰੋਕਦੇ ਤਾਂ navjot ਸਿੰਘ sidhu ਦੀਆਂ ਰੈਲੀਆਂ 'ਚ ਲੋਕਾਂ ਨੂੰ ਜਾਣ ਤੋਂ ਰਹੇ ਵੀ ਜੀ। ਹੁਣ ਬਲਵਿੰਦਰ ਲਾਡੀ ਉਹਨਾਂ ਨੇ ਜਿਹੜੀ ਉੱਥੇ ਬਠਿੰਡਾ ਦੇ ਵਿੱਚ ਪ੍ਰੋਗਰਾਮ ਰੱਖਿਆ, ਉਹਦੇ 'ਚ congress ਪਾਰਟੀ ਦੇ ਕਈ ਲੀਡਰ ਹੀ ਸ਼ਰੇਆਮ ਅਪੀਲਾਂ ਕਰ ਰਹੇ ਵੀ ਨਾ ਜਾਓ, ਵੀ ਹਰਵਿੰਦਰ ਲਾਡੀ ਪਾਰਟੀ ਦਾ ਹਿੱਸਾ ਨਹੀਂ। ਬਾਕੀ ਲੋਕ ਤਾਂ ਪਾਰਟੀ ਦਾ ਹਿੱਸਾ ਹੀ ਨੇ ਨਾ। ਜੇ ਹਰਵਿੰਦਰ ਲਾਡੀ ਤੁਸੀਂ ਕਹਿ ਤਾਂ ਹਿੱਸਾ ਨਹੀਂ, ਉਂਝ ਕਿਸੇ ਦੇ ਕਹਿਣ ਨਾਲ ਨਹੀਂ ਆ, ਉਹਦੇ ਸਬੂਤ ਜਨਤਕ ਕਰੋ, ਉਸ ਵੇਲੇ ਦੀਆਂ ਕੋਈ ਖਬਰਾਂ ਕੱਢੋ, ਪਤਾ ਲੱਗੇ ਵੀ ਤੁਸੀਂ ਪਹਿਲਾਂ ਕਦੀ ਹਰਵਿੰਦਰ ਲਾਡੀ ਤੇ ਕਾਰਵਾਈ ਕੀਤੀ ਹੈ ਜਾਂ ਨਹੀਂ ਕੀਤੀ। ਉਹ ਹਜੇ ਤੱਕ ਕਲੀਅਰ ਨਹੀਂ, ਰਾਜਾ ਵੜਿੰਗ ਨੇ ਨਹੀਂ ਕਲੀਅਰ ਕੀਤਾ ਉਹਦੇ ਤੇ। ਰਾਜਾ ਵੜਿੰਗ ਪ੍ਰਧਾਨ ਹੈ punjab congress ਦੇ। ਅਗਰ ਕੋਈ ਜ਼ਿਲ੍ਹੇ ਦੀ ਬਾਡੀ ਹਰਵਿੰਦਰ ਲਾਡੀ ਤੇ ਇਲਜ਼ਾਮ ਲਾ ਰਹੀ ਹੈ ਤੇ ਰਾਜਾ ਵੜਿੰਗ ਸਪਸ਼ਟੀਕਰਨ ਦੇਣ, ਉਹਦੇ ਤੇ ਪੋਸਟ ਕਰ ਦੇਣ ਸੋਸ਼ਲ ਮੀਡੀਆ ਤੇ, ਰਾਜਾ ਵੜਿੰਗ ਨੇ ਵੀ ਨਹੀਂ ਕੀਤਾ। ਸੋ ਕੁੱਲ ਮਿਲਾ ਕੇ ਲਬੋ ਲਬਾਬ ਇਹ ਹੈ ਕਿ ਦਵਿੰਦਰ ਯਾਦਵ ਅੱਗੇ punjab congress ਦੇ ਸਾਰੇ ਭੇਦ ਖੁੱਲ੍ਹ ਗਏ ਕਿ punjab congress 'ਚ ਕਿਵੇਂ ਹੁਣ ਜਿਹੜੇ navjot ਸਿੰਘ sidhu ਕਹਿੰਦੇ ਨੇ ਨਾ ਪਝੱਤਰ ਪੱਚੀ, ਕਿ ਕਿਵੇਂ ਸਾਜ਼ਿਸ਼ਾਂ ਵੀ ਰਚੀਆਂ ਜਾਂਦੀਆਂ ਨੇ ਲੀਡਰਾਂ ਦੇ ਖਿਲਾਫ। ਇਹ ਦਵਿੰਦਰ ਯਾਦਵ ਮਹਿਸੂਸ ਕਰ ਗਏ ਕਿ ਕਿਵੇਂ ਨਕਲੀ ਸ਼ਿਕਾਇਤਾਂ ਵੀ ਲਾਈਆਂ ਜਾਂਦੀਆਂ ਨੇ। ਸੋ ਮੈਨੂੰ ਇਹ ਲੱਗਦਾ ਕਿ ਦਵਿੰਦਰ ਯਾਦਵ ਨੇ ਜੋ ਸੋਚਿਆ ਸੀ ਪੰਜਾਬ ਆ ਕੇ, ਪੰਜਾਬ ਦੀ congress ਦੇ ਪ੍ਰਤੀ, ਉਹਨਾਂ ਦੀ ਫੀਡਬੈਕ ਦੇ ਪ੍ਰਤੀ, ਉਹ ਬੜੇ ਹੈਰਾਨ ਹੁੰਦੇ ਹੋਣਗੇ ਕਿ ਮੈਂ delhi ਬੈਠ ਕੇ ਕੁਝ ਸੁਣਦਾ ਤੇ punjab 'ਚ ਆ ਕੇ ਹਾਲਾਤ ਬਿਲਕੁਲ ਹੀ ਵੱਖਰੇ ਨੇ। ਔਰ ਜਿੱਥੋਂ ਤੱਕ ਗੱਲ ਰਹੀ ਗਠਬੰਧਨ ਦੀ aam aadmi party ਦੇ ਨਾਲ, ਉਹ ਵੀ ਫੀਡਬੈਕ ਉਹਨਾਂ ਨੂੰ ਮਿਲੀ ਜੁਲੀ ਗਈ ਹੈ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਗਠਬੰਧਨ ਹੋਣਾ ਚਾਹੀਦਾ, ਬਹੁਤ ਸਾਰੇ ਲੋਕਾਂ ਨੇ ਕਿਹਾ ਗਠਬੰਧਨ ਨਹੀਂ ਹੋਣਾ ਚਾਹੀਦਾ। ਮਤਲਬ ਕਿ ਦਵਿੰਦਰ ਯਾਦਵ ਨੂੰ ਇਹ ਨਜ਼ਰ ਆ ਗਿਆ punjab ਦੀ congress ਦੇ ਵਿੱਚ ਕਈ ਗੁੱਟ ਨੇ। ਇਹ ਦਵਿੰਦਰ ਯਾਦਵ ਨੂੰ ਮਹਿਸੂਸ ਹੋ ਗਿਆ ਕਿ punjab ਦੀ congress 'ਚ ਕਈ ਗੁੱਟ ਨੇ, punjab ਦੀ congress ਸੰਤੁਲਿਤ ਔਰ ਇਕੱਠੀ ਹੋ ਕੇ ਕੰਮ ਨਹੀਂ ਕਰ ਰਹੀ। ਸੋ ਬਹੁਤ ਵੱਡਾ ਚੈਲੰਜ punjab ਦੀ congress ਇਸ ਵਕਤ delhi ਹਾਈ ਕਮਾਂਡ ਲਈ ਬਣੀ ਹੋਈ ਹੈ।
dalla ਸਾਹਿਬ, ਇੱਕ ਪਾਸੇ ਜਿੱਥੇ punjab ਦੇ ਵਿੱਚ ਚਰਚਾ ਹੋ ਰਹੀ ਹੈ ਕਿ ਗੱਠਜੋੜ ਕਰਨਾ ਜਾਂ ਨਹੀਂ ਕਰਨਾ, ਦੂਜੇ ਪਾਸੇ ਸੀਟ ਸ਼ੇਅਰਿੰਗ ਤੇ ਚਰਚਾ, ਜੋ ਸਾਡੇ ਸੋਰਸਸ ਨੇ, ਇੱਕ meeting ਸਾਢੇ ਛੇ ਵਜੇ ਦੇ ਕਰੀਬ ਸ਼ੁਰੂ ਹੁੰਦੀ ਹੈ delhi ਦੇ ਵਿੱਚ, ਉਹ meeting ਕਾਫੀ ਲੰਬੀ ਚੱਲਦੀ ਹੈ। congress ਦੀ ਸੀਨੀਅਰ ਲੀਡਰਸ਼ਿਪ ਤੇ aam aadmi ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਵਿਚਕਾਰ meeting ਹੋਈ ਹੈ। ਇੱਥੋਂ ਇਹ ਸਾਫ਼ ਹੈ ਕਿ ਸੀਟ ਸ਼ੇਅਰਿੰਗ ਦੇ ਉੱਤੇ ਚਰਚਾ ਹੋਈ ਹੋਏਗੀ ਤੇ ਇੱਕ ਪਾਸੇ ਕਹਿ ਰਹੇ ਹਾਂ ਕਿ ਸੀਟ ਸ਼ੇਅਰਿੰਗ, ਦੂਜੇ ਪਾਸੇ ਕਹਿ ਰਹੇ ਹਾਂ ਕਿ ਗੱਠਜੋੜ ਹੀ ਨਹੀਂ ਹੋਣਾ।
ਮੈਂ ਉਹੀ ਕਹਿ ਰਿਹਾ ਨਾ, congress ਦੀ ਹਾਈ ਕਮਾਂਡ ਐਕਚੁਅਲੀ punjab ਦੀ ਵਲੰਟੀਅਰਸ ਦੀ, ਵਰਕਰਾਂ ਦੀ, punjab ਦੇ ਹੋਰ ਲੀਡਰਾਂ ਦੀ ਭਾਵਨਾ ਤੋਂ ਜਾਣੂ ਹੋਣਾ ਚਾਹੁੰਦੀ ਸੀ। ਦੇਖੋ, ਰਾਜਾ ਵੜਿੰਗ ਆਪਣੀ ਗੱਲ ਰੱਖਿਆ ਏ, ਪ੍ਰਤਾਪ ਬਾਜਵਾ ਰੱਖਿਆ ਏ, navjot sidhu ਰੱਖਿਆ ਏ, ਸੁਖਜਿੰਦਰ ਰੰਧਾਵਾ ਰੱਖਿਆ ਏ। ਇਹ ਚਾਰ ਪੰਜ ਲੋਕ ਤਾਂ congress ਨਹੀਂ ਹੈ ਨਾ। congress ਤਾਂ ਵਰਕਰ ਨੇ, ਵਲੰਟੀਅਰਸ ਨੇ, ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਐਕਸ ਐਮ ਐਲ ਏਜ਼ ਨੇ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਸਾਰੇ congress ਨੇ। ਸੋ ਇਸ ਕਰਕੇ congress ਹਾਈ ਕਮਾਂਡ ਸਾਰਿਆਂ ਦੀ ਫੀਡਬੈਕ ਲੈਣੀ ਚਾਹੁੰਦੀ ਸੀ। ਭਾਵੇਂ ਐਲਾਨ ਨਹੀਂ ਕੀਤਾ, ਭਾਵੇਂ ਐਲਾਨ ਨਹੀਂ ਕੀਤਾ ਦਵਿੰਦਰ ਯਾਦਵ ਨੇ ਕਿ ਮੈਂ ਫੀਡਬੈਕ ਵੀ ਲੈਣੀ ਹੈ, ਪਰ ਅਣਐਲਾਨੇ ਤੌਰ ਤੇ ਉਹ ਫੀਡਬੈਕ ਵੀ ਲੈ ਕੇ ਗਏ ਨੇ। ਔਰ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ। ਹੁਣ ਜਿਹੜੀ ਗੱਲ ਤੁਸੀਂ ਕੀਤੀ ਕਿ delhi 'ਚ ਮੀਟਿੰਗਾਂ ਹੋ ਰਹੀਆਂ ਨੇ, ਇਸੇ ਕਰਕੇ ਦਵਿੰਦਰ ਯਾਦਵ ਉਹਨਾਂ ਦੀ ਫੀਡਬੈਕ ਬੜੀ ਅਹਿਮੀਅਤ ਰੱਖਦੀ ਹੈ ਕਿ ਅਸੀਂ punjab ਦੀ ਅਸਲ ਫੀਡਬੈਕ ਲੈ ਲਈਏ। ਔਰ ਜਿਹੜੀਆਂ delhi 'ਚ ਮੀਟਿੰਗਾਂ ਨੇ, ਦੇਖੋ ਪਹਿਲਾਂ ਵੀ meeting ਹੋਈ, ਸੌਰਭ ਭਾਰਦਵਾਜ, ਬੀਬੀ ਆਤਿਸ਼ੀ ਔਰ ਸੰਦੀਪ ਪਾਠਕ ਜਿਹੜੇ ਕਿ ਸੰਗਠਨ ਜਨਰਲ ਸਕੱਤਰ ਨੇ aam aadmi ਪਾਰਟੀ ਦੇ ਕੌਮੀ ਸੰਗਠਨ ਦੇ, ਔਰ congress ਵੱਲੋਂ ਅਰਵਿੰਦਰ ਲਵਲੀ ਜੀ delhi ਦੇ ਵੱਡੇ ਲੀਡਰ, ਮੋਹਸੀਨਾ ਕਿਦਵਈ, ਮਾਫ ਕਰਨਾ ਮਾਫ ਕਰਨਾ ਮੁਕੁਲ ਵਾਸਨਿਕ ਔਰ ਸਲਮਾਨ ਖੁਰਸ਼ੀਦ ਸਾਹਿਬ ਔਰ ਅਸ਼ੋਕ ਗਹਿਲੋਤ, ਇਹ ਸਾਰੇ ਇਸ meeting ਦੇ ਵਿੱਚ। ਲੰਮਾ ਸਮਾਂ ਹੋ ਗਿਆ, ਪਹਿਲਾਂ ਵੀ ਇੱਕ meeting ਹੋਈ ਹੈ, ਦੂਜੀ meeting. ਪਰ ਅਸਲ ਜਿਹੜਾ ਮਸਲਾ ਹੈ ਗਗਨਦੀਪ ਜੀ, ਦੋਵਾਂ ਪਾਰਟੀਆਂ ਦਾ ਇਹ ਹੈ ਵੀ ਅਸੀਂ ਮਿਲ ਕੇ ਲੜਨਾ। aam aadmi ਪਾਰਟੀ ਦੀ ਕੇਂਦਰੀ ਲੀਡਰਸ਼ਿਪ ਵੀ ਚਾਹੁੰਦੀ ਹੈ, punjab ਦੀ ਆਲ india congress ਦੀ ਕੇਂਦਰੀ ਲੀਡਰਸ਼ਿਪ ਵੀ ਚਾਹੁੰਦੀ ਹੈ ਕਿ ਅਸੀਂ ਮਿਲ ਕੇ ਲੜੀਏ। ਪਰ delhi ਦੇ ਵਿੱਚ ਵੀ ਜਿਹੜੀ congress ਦੀ ਸਥਾਨਕ ਲੀਡਰਸ਼ਿਪ ਹੈ ਉਹ ਲਗਾਤਾਰ ਵਿਰੋਧ ਕਰ ਰਹੀ ਹੈ। delhi ਦੇ ਕਈ ਲੀਡਰ ਵਿਰੋਧ ਕਰ ਰਹੇ ਨੇ ਕਿ ਅਸੀਂ ਆਪ ਨਾਲ ਮਿਲ ਕੇ ਨਹੀਂ ਲੜਨਾ। ਉਹਨਾਂ ਦਾ ਤਰਕ ਇਹ ਹੈ ਕਿ delhi 'ਚ ਜਿਹੜੀਆਂ ਲੋਕ ਸਭਾ ਸੀ ਪਿਛਲੀਆਂ, ਅਸੀਂ ਕਈ ਸੀਟਾਂ ਤੇ ਦੂਜੇ ਨੰਬਰ ਤੇ ਰਹੇ ਹਾਂ, ਪਹਿਲੇ ਨੰਬਰ ਤੇ bjp ਰਹੀ ਹੈ। ਹੁਣ delhi ਦੇ ਵਿੱਚ ਤਿੰਨ ਚਾਰ ਦਾ ਫਾਰਮੂਲਾ ਚਰਚਾ ਦੇ ਵਿੱਚ ਹੈ। congress ਨੂੰ congress ਚਾਰ ਸੀਟਾਂ ਤੇ ਲੜਨਾ ਚਾਹੁੰਦੀ ਹੈ, aam aadmi ਪਾਰਟੀ ਨੂੰ ਤਿੰਨ ਸੀਟਾਂ ਉਹ ਦੇਣਾ ਚਾਹੁੰਦੇ ਨੇ। ਇਹ ਇਸ ਤਰ੍ਹਾਂ ਦਾ ਪ੍ਰਪੋਜ਼ਲ ਬਣਿਆ। ਜਦੋਂ punjab ਦੀ ਗੱਲ ਆਉਂਦੀ ਹੈ ਤੇ ਚੰਡੀਗੜ੍ਹ ਨਾਲ ਜੁੜਦਾ। ਸੱਤ ਸੱਤ ਸੀਟਾਂ ਦੇ ਉੱਤੇ ਦੋਵੇਂ ਪਾਰਟੀਆਂ ਦੀ ਗੱਲਬਾਤ ਚੱਲ ਰਹੀ ਹੈ, ਲੇਕਿਨ ਦੋਵਾਂ ਪਾਰਟੀਆਂ ਨੂੰ ਡਰ ਕਿਸ ਗੱਲ ਦਾ ਹੈ? ਖਾਸ ਤੌਰ ਤੇ congress ਨੂੰ ਡਰ ਇਸ ਗੱਲ ਦਾ ਹੈ ਕਿ ਜੇ ਅਸੀਂ ਸੱਤ ਸੱਤ ਸੀਟਾਂ ਤੇ ਸਮਝੌਤਾ ਕਰ ਲਿਆ, ਕਿਤੇ punjab 'ਚ ਕੋਈ ਪਾੜ ਨਾ ਪੈ ਜੇ, ਕਿਉਂਕਿ punjab 'ਚ ਵਿਰੋਧ ਬਹੁਤ ਜ਼ਿਆਦਾ ਹੈ congress ਦੇ ਲੀਡਰਾਂ ਵੱਲੋਂ ਔਰ aam aadmi ਪਾਰਟੀ ਦੇ ਵਿੱਚ ਬਹੁਤ ਵੱਡਾ ਡਿਸਪਲਿਨ ਹੈ। ਲੇਕਿਨ aam aadmi ਪਾਰਟੀ ਸਮਝੌਤਾ ਕਰਨ ਨੂੰ ਤਿਆਰ ਹੈ, ਲੇਕਿਨ ਅਗਰ aam aadmi ਪਾਰਟੀ ਸਮਝੌਤਾ ਕਰੂਗੀ ਸੱਤ ਸੱਤ ਸੀਟਾਂ ਦਾ, ਤੇ ਉਹਦੇ 'ਚ ਭਗਵੰਤ ਮਾਨ ਦੀ ਸਹਿਮਤੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਭਗਵੰਤ ਮਾਨ ਇਹ ਕਹਿਣਗੇ ਕਿ ਅਗਰ aam aadmi ਪਾਰਟੀ ਔਰ congress ਦੀ ਹਾਈ ਕਮਾਂਡ ਸਮਝੌਤਾ ਕਰਨ ਲਈ ਤਿਆਰ ਨੇ, ਤੇ punjab ਦੀ ਲੀਡਰਸ਼ਿਪ ਇੱਕ ਵਾਰ punjab ਦੇ ਵਿੱਚ ਕਵੇ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਕਰਨ ਨੂੰ ਤਿਆਰ ਹਾਂ, ਕਿਉਂਕਿ ਨਹੀਂ ਤਾਂ ਵਰਕਰਾਂ, ਵਲੰਟੀਅਰਸ ਨੇ ਇਕੱਠੇ ਨਹੀਂ ਚੱਲਣਾ। ਸੋ ਮੈਨੂੰ ਇਹ ਲੱਗਦਾ ਕਿ ਇਸ meeting ਦੇ ਵਿੱਚ ਇਸ ਸੰਭਾਵਨਾ ਤੇ ਵੀ ਗੱਲ ਕੀਤੀ ਗਈ ਕਿ ਜੇ ਅਸੀਂ punjab ਦੇ ਵਿੱਚ ਇਸ ਸਮਝੌਤੇ ਤੋਂ ਬਾਹਰ ਰਹੀਏ, ਅਸੀਂ ਆਪਣੇ ਆਪਣੇ ਤੌਰ ਤੇ ਲੜੀਏ punjab 'ਚ, ਅਸੀਂ delhi, ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼ ਉਹਨਾਂ ਤੇ ਵਿਚਾਰ ਕਰੀਏ। ਸੋ ਮੈਨੂੰ ਇਹ ਲੱਗਦਾ ਕਿ aam aadmi ਪਾਰਟੀ ਔਰ congress ਲੜ ਮਿਲ ਕੇ ਲੜਨਾ ਚਾਹੁੰਦੇ ਨੇ। ਉਹਨਾਂ ਨੇ ਪਲਾਨ ਗਗਨ ਜੀ ਦੋਵੇਂ ਬਣਾਉਣੇ ਨੇ ਵੀ ਜੇ ਅਸੀਂ ਮਿਲ ਕੇ ਲੜਦੇ ਹਾਂ ਤੇ ਕਿੰਨੀਆਂ ਕਿੰਨੀਆਂ ਸੀਟਾਂ ਤੇ, ਤੇ ਜੇ ਅਸੀਂ punjab 'ਚ ਮਿਲ ਕੇ ਨਹੀਂ ਲੜਦੇ ਤੇ ਬਾਕੀ ਜਗ੍ਹਾ ਤੇ ਕਿੰਨੀਆਂ ਕਿੰਨੀਆਂ ਸੀਟਾਂ ਤੇ। ਸੋ ਦੋ ਪਲਾਨ ਏ, ਪਲਾਨ ਬੀ, ਇਹਦੇ ਉੱਪਰ aam aadmi ਪਾਰਟੀ ਔਰ congress ਦੀ ਇਸ meeting ਦੇ ਵਿੱਚ ਵੀ ਗੱਲਬਾਤ ਅੱਗੇ ਵਧੀ ਹੈ ਕਿ ਦੋਨਾਂ ਹਾਲਾਤਾਂ ਦੇ ਵਿੱਚ ਵੀ ਕਿ ਸਾਡਾ ਸਮਝੌਤਾ punjab ਸਣੇ ਪੂਰੇ ਮੁਲਕ 'ਚ ਹੈ ਜਾਂ punjab ਤੋਂ ਬਿਨਾਂ ਪੂਰੇ ਮੁਲਕ 'ਚ ਹੈ। ਇਹ ਦੋਵੇਂ ਪਲਾਨ ਦੇ ਉੱਤੇ ਜੋ ਸੂਤਰਾਂ ਤੋਂ ਪਤਾ ਲੱਗਿਆ, ਇਹਦੇ ਤੇ ਗੱਲਬਾਤ ਅੱਗੇ ਵਧ ਰਹੀ ਹੈ, ਮੌਕੇ ਦੇ ਹਿਸਾਬ ਨਾਲ ਫੈਸਲਾ ਲੈਣਗੇ।
Dalla ਸਾਹਿਬ, ਸਾਰਿਆਂ ਦੇ ਵਿਚਕਾਰ ਚਰਚਾ ਇਹ ਵੀ ਹੈ ਕਿ navjot ਸਿੰਘ sidhu ਨੂੰ ਹੋ ਸਕਦਾ ਕਿ congress ਦੇ ਵਿੱਚ ਕੋਈ ਅਨੁਸ਼ਾਸਨੀ ਕਾਰਵਾਈ navjot ਸਿੰਘ sidhu ਦੇ ਉੱਤੇ ਹੋਵੇ ਤੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਵੇ। ਅਜਿਹੀ ਕੋਈ ਚਰਚਾ ਸਾਹਮਣੇ ਆਈ ਤੁਹਾਡੇ ਕੋਲ ਕਿ ਇਸ ਚੀਜ਼ ਦੇ ਉੱਤੇ ਵੀ ਦਵਿੰਦਰ ਯਾਦਵ ਨੇ ਕੋਈ ਹੁਣ ਤੱਕ ਇਸ ਤੇ ਟੀਕਾ ਟਿੱਪਣੀ ਕੀਤੀ ਹੋਵੇ, ਜਾਂ navjot ਸਿੰਘ sidhu ਜੇਕਰ ਬਾਹਰ ਕੀਤੇ ਜਾਂਦੇ ਨੇ ਤਾਂ ਆਉਣ ਵਾਲੇ ਸਮੇਂ 'ਚ ਇਸ ਅਲਾਈਅੰਸ ਦਾ ਜਾਂ congress ਦਾ punjab ਦਾ ਭਵਿੱਖ ਕੀ ਹੋਵੇਗਾ?
ਦੇਖੋ, ਪਹਿਲੀ ਤਾਂ ਗੱਲ ਅਸੀਂ ਇੱਕ ਸਮਝੀਏ ਕਿ navjot ਸਿੰਘ sidhu ਨੇ ਕਿਸੇ ਤਰ੍ਹਾਂ ਦੀ ਅਨੁਸ਼ਾਸਨਹੀਨਤਾ ਨਹੀਂ ਕੀਤੀ। ਮੈਂ ਪਹਿਲਾਂ ਵੀ ਕਿਹਾ, ਮਾਫੀਆ ਖਿਲਾਫ ਲੜਨਾ, ਕਰਪਸ਼ਨ ਦੇ ਖਿਲਾਫ ਲੜਨਾ, ਸੱਚ ਤੇ ਪਹਿਰਾ ਦੇਣਾ, punjab ਦੇ ਮੁੱਦਿਆਂ ਤੇ ਲੜਨਾ, ਮੌਜੂਦਾ ਸਰਕਾਰ ਦਾ ਨੀਤੀਗਤ ਵਿਰੋਧ ਕਰਨਾ, bjp ਦਾ ਨੀਤੀਗਤ ਵਿਰੋਧ ਕਰਨਾ, ਵਰਕਰਾਂ ਦੀਆਂ ਮੀਟਿੰਗਾਂ 'ਚ ਜਾਣਾ, congress ਨੂੰ ਤਕੜੇ ਕਰਨ ਲਈ ਕੰਮ ਕਰਨਾ, ਇਹ ਅਨੁਸ਼ਾਸਨਹੀਨਤਾ ਨਹੀਂ ਹੈ। ਅਸਲ 'ਚ navjot ਸਿੰਘ sidhu ਦਾ ਨਿੱਜੀ ਤੌਰ ਤੇ ਵਿਰੋਧ ਇਸ ਕਰਕੇ ਹੈ ਕਿ ਪਹਿਲਾਂ ਵੀ, ਬਾਈ ਤੋਂ ਪਹਿਲਾਂ ਵੀ congress ਦੇ ਵਿੱਚ ਕੁਝ ਲੀਡਰ ਸੀ ਗਗਨਦੀਪ ਜੀ, ਜਿਹੜੇ ਕਰਪਸ਼ਨ ਦੇ ਵਿੱਚ ਜਿਨ੍ਹਾਂ ਦੇ ਨਾਮ ਬੋਲਦੇ ਸੀ, ਜਿਨ੍ਹਾਂ ਤੇ ਇਲਜ਼ਾਮ ਸੀ ਕਰਪਸ਼ਨ ਦੇ। ਉਹ ਸਾਰੇ ਲੀਡਰਾਂ ਨੂੰ ਡਰ ਪੈ ਗਿਆ ਕਿ ਅਗਰ navjot ਸਿੰਘ sidhu ਵਰਗੇ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਤਾ ਤੇ ਅਸੀਂ ਕਰਪਸ਼ਨ ਨਹੀਂ ਕਰ ਪਾਵਾਂਗੇ। ਕਿੰਨੇ ਲੀਡਰ ਭਗਵੰਤ ਮਾਨ ਨੇ ਚੱਕ ਚੱਕ ਜੇਲ੍ਹਾਂ 'ਚ ਭੇਜੇ, ਵਿਜੀਲੈਂਸ ਦੀਆਂ ਜਾਂਚਾਂ ਚੱਲ ਰਹੀਆਂ ਨੇ। ਉਹ ਐਡੇ ਦੁੱਧ ਧੋਤੇ ਨਹੀਂ ਹੈ ਕਿ ਭਗਵੰਤ ਮਾਨ ਸਾਰਿਆਂ ਨਾਲ ਹੀ ਧੱਕਾ ਕਰੀ ਜਾਂਦਾ। ਐਡੇ ਦੁੱਧ ਧੋਤੇ ਨਹੀਂ ਹੈ ਕਿ ਬਿਨਾਂ ਕਿਸੇ ਵਜ੍ਹਾ ਤੋਂ ਹੀ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ।
ਬਿਨਾਂ ਅੱਗ ਤੋਂ ਤਾਂ ਧੂੰਆਂ ਵੀ ਨਹੀਂ ਹੁੰਦਾ। ਸੋ ਕੁਝ ਨਾ ਕੁਝ ਤਾਂ ਸੀ ਨਾ। ਹੁਣ ਮਾਮਲੇ ਅਦਾਲਤਾਂ 'ਚ ਚੱਲ ਰਹੇ ਨੇ। ਹੁਣ ਅਗਰ ਉਹ ਅਦਾਲਤਾਂ 'ਚੋਂ ਬਰੀ ਹੋ ਜਾਂਦੇ ਨੇ, ਫਿਰ ਅਸੀਂ ਕਵਾਂਗੇ ਕਿ ਉਹ ਪਾਕ ਸਾਫ਼ ਸੀ, ਫਿਰ ਅਸੀਂ ਉਹਨਾਂ ਨੂੰ ਸਲੂਟ ਕਰਾਂਗੇ ਵੀ ਤੁਸੀਂ ਤਾਂ ਬੜੇ ਇਮਾਨਦਾਰ ਸੀ ਭਾਈ, ਤੁਹਾਡੇ ਬਾਰੇ ਗਲਤ ਧਾਰਨਾ ਬਣਾਤੀ ਭਗਵੰਤ ਮਾਨ ਨੇ ਕਿ ਤੁਸੀਂ ਕਰਪਟ ਹੋ। ਪਹਿਲਾਂ ਅਦਾਲਤਾਂ 'ਚੋਂ ਸਾਫ਼ ਹੋ ਕੇ ਨਿਕਲਣ। ਹੁਣ ਵੀ congress ਦੇ ਵਿੱਚ ਕਈ ਉਹ ਲੀਡਰ ਜਿਨ੍ਹਾਂ ਦੇ ਹੱਥ ਕਰਪਸ਼ਨ ਨਾਲ ਲਿਬੜੇ ਹੋਏ ਨੇ, ਸਾਬਤ ਹੋਣ ਨਾ ਹੋਣ ਉਹ ਅਦਾਲਤਾਂ ਦਾ ਕੰਮ ਹੈ। ਕਰਪਸ਼ਨ ਦੇ ਇਲਜ਼ਾਮ ਕਈ ਲੀਡਰਾਂ ਤੇ ਨੇ, ਉਹਨਾਂ ਨੂੰ ਡਰ ਹੈ ਵੀ ਜੇ ਹੁਣ ਵੀ navjot Singh sidhu ਨੇ ਉਸੇ ਤਰ੍ਹਾਂ ਇਮਾਨਦਾਰੀ ਦਾ ਝੰਡਾ ਬੁਲੰਦ ਕਰ ਲਿਆ ਔਰ congress ਨੂੰ ਸਫਾਈ ਕਰਨ ਵਾਲੇ ਪਾਸੇ navjot Singh sidhu ਤੁਰ ਪਿਆ ਕਿ ਅਸੀਂ ਕਰਪਟ ਲੀਡਰਾਂ ਦੇ ਅੱਗੇ ਨਹੀਂ ਝੁਕਣਾ, ਤੇ ਫਿਰ ਕੰਮ ਕਿਵੇਂ ਚੱਲੂ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਵੀ ਕਰਪਟ ਕੌਣ ਹੈ, ਇਹ ਤਾਂ ਅਦਾਲਤ ਦੱਸੂਗੀ ਕਰਪਟ ਕੌਣ ਹੈ। ਪਰ ਕਈਆਂ ਤੇ ਕਰਪਸ਼ਨ ਦੇ ਪਰਚੇ ਨੇ, ਕਈਆਂ ਤੇ ਵਿਜੀਲੈਂਸ ਜਾ ਰਹੀ ਹੈ। ਉਹ ਕਿਉਂ ਜਾ ਰਹੀ ਹੈ? ਹੁਣ navjot Singh sidhu ਦੇ ਘਰੇ ਕਿਉਂ ਨਹੀਂ ਜਾਂਦੀ? ਗਗਨਦੀਪ ਸਿੰਘ ਦੇ ਘਰੇ ਕਿਉਂ ਨਹੀਂ ਜਾਂਦੀ ਵਿਜੀਲੈਂਸ? ਇਹ ਇਹ ਸਾਰੇ ਫੈਕਟਰ ਨੇ ਗਗਨਦੀਪ ਜੀ ਕਿ ਜਿਨ੍ਹਾਂ ਲੋਕਾਂ ਤੇ ਕੁਝ ਨਾ ਕੁਝ ਇਲਜ਼ਾਮ ਹੈ, ਸ਼ੱਕ ਹੈ, ਵਿਜੀਲੈਂਸ ਬਿਊਰੋ ਜਾ ਰਹੀ ਹੈ। ਤੇ navjot Singh sidhu ਕਿਉਂਕਿ ਇਮਾਨਦਾਰੀ ਦੀ ਲੜਾਈ ਲੜ ਰਿਹਾ, ਹੁਣ ਭਗਵੰਤ ਮਾਨ ਦਾ ਜੇ ਮੁਕਾਬਲਾ punjab 'ਚ ਕਰਨਾ ਹੈ ਤੇ ਤੁਹਾਨੂੰ ਇਮਾਨਦਾਰ ਚਿਹਰਾ ਹੀ ਦੇਣਾ ਪਊਗਾ। ਨਰਿੰਦਰ modi ਦਾ ਮੁਕਾਬਲਾ ਕਰਨਾ ਹੈ ਤੇ ਇਮਾਨਦਾਰ ਚਿਹਰਾ ਦੇਣਾ ਪਊਗਾ। punjab 'ਚ ਭਗਵੰਤ ਮਾਨ ਦਾ ਮੁਕਾਬਲਾ ਕਰਨਾ, ਇਮਾਨਦਾਰ ਚਿਹਰਾ ਦੇਣਾ ਪਊਗਾ। captain amrinder ਆਪ ਕਹਿ ਚੁੱਕੇ ਨੇ ਕਿ ਕਿੰਨੇ ਲੀਡਰ, ਕਿੰਨੇ ਐਮ ਐਲ ਏ ਮੇਰੇ ਰਾਜ ਦੇ ਵਿੱਚ ਮੇਰੇ ਕੋਲੇ ਫਾਈਲਾਂ ਸੀ, ਮੈਨੂੰ ਹਾਈ ਕਮਾਂਡ ਨੇ ਕੰਮ ਨਹੀਂ ਕਰਨ ਦਿੱਤਾ। ਇਸ ਕਰਕੇ ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਫਾਈਲਾਂ captain ਕੋਲੇ ਸੀ ਜਾਂ ਹਾਈ ਕਮਾਂਡ ਕੋਲੇ ਸੀ, ਉਹ ਚਾਹੁੰਦੇ ਨੇ ਕਿ navjot Singh sidhu ਨੂੰ ਰਾਹ 'ਚੋਂ ਵੱਖਰਾ ਕਰੀਏ। navjot Singh sidhu ਹੁੰਦਾ ਨਹੀਂ। ਬੀਬੀ ਪ੍ਰਿਯੰਕਾ ਗਾਂਧੀ ਨੂੰ ਵੀ ਪਤਾ ਹੈ, ਰਾਹੁਲ ਗਾਂਧੀ ਨੂੰ ਵੀ ਪਤਾ ਹੈ, ਸੋਨੀਆ ਗਾਂਧੀ ਨੂੰ ਵੀ ਪਤਾ ਹੈ। navjot Singh sidhu ਜਿਹਨੇ ਇੰਨੇ ਅਹੁਦੇ ਛੱਡਤੇ punjab ਲਈ, ਉਹਨੂੰ ਕੀ ਚਾਹੀਦਾ? ਉਹ ਤੁਸੀਂ ਦੇਖੋ ਨਾ, ਦਿੱਕਤ ਕਈ ਲੋਕਾਂ ਨੂੰ ਇਹ ਹੈ ਕਿ navjot Singh sidhu ਇੱਕ ਵਰਕਰ ਦੇ ਤੌਰ ਤੇ ਵੀ ਐਡਾ ਤਕੜਾ ਹੈ। ਵਿਰੋਧੀ ਧਿਰ 'ਚ M L A, navjot Sidhu M L A ਨਹੀਂ, ਤਾਂ ਵੀ ਉਹਦੀਆਂ ਰੈਲੀਆਂ ਦੇ ਵਿੱਚ ਦਸ ਦਸ ਹਜ਼ਾਰ, ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਹਜ਼ਾਰ ਹੋ ਗਏ, ਹੁਣ ਤਾਂ ਇਕੱਠ ਹੋ ਗਏ। ਇਸ ਕਰਕੇ navjot Singh sidhu ਤੋਂ ਕੁਝ ਲੋਕਾਂ ਨੂੰ ਡਰ ਹੈ। ਹਾਈ ਕਮਾਂਡ ਨੂੰ ਪਤਾ ਹੈ ਕਿ navjot Singh sidhu ਸੱਚਾ ਸੁੱਚਾ ਇਨਸਾਨ ਹੈ। ਹੁਣ ਤੁਸੀਂ ਦੇਖੋ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਉਣ ਵੇਲੇ ਵੀ ਸਾਰੇ navjot Singh sidhu ਦੇ ਖਿਲਾਫ ਸੀ, ਸਾਰੇ ਕਹਿੰਦੇ ਸੀ navjot Singh sidhu ਨੇ ਝੂਠ ਬੋਲਿਆ, ਗੱਦਾਰ ਹੈ। ਸੱਚਾ ਕੌਣ ਸਾਬਤ ਹੋਇਆ? navjot Singh sidhu। ਤੇ ਬਾਕੀ ਕੋਈ ਬੋਲੇ ਮੁੜ ਕੇ ਕੁਛ ਕਦੇ ਨਹੀਂ, ਔਰ ਸਾਰੇ ਝੂਠੇ ਪਏ। ਸੋ ਇਸ ਕਰਕੇ ਦੇਖੋ, navjot Singh sidhu 'ਚ ਹਰ ਬੰਦਾ ਸੰਪੂਰਨ ਨਹੀਂ ਹੈ। navjot Singh sidhu 'ਚ ਵੀ ਕਮੀਆਂ ਹੋਣਗੀਆਂ, ਮੇਰੇ 'ਚ ਕਮੀਆਂ ਨੇ, ਤੁਹਾਡੇ 'ਚ ਕਮੀਆਂ ਨੇ, ਸਾਹਮਣੇ ਸਾਡੇ ਕੈਮਰਾ ਪਰਸਨ ਨੇ, ਇਹਨਾਂ ਦੇ ਵਿੱਚ ਵੀ ਕੁਝ ਕਮੀਆਂ ਹੋਣਗੀਆਂ। ਹਰ ਵਿਅਕਤੀ ਸੰਪੂਰਨ ਨਹੀਂ ਹੈ, ਕੁਝ ਨਾ ਕੁਝ ਕਮੀਆਂ ਹੁੰਦੀਆਂ। ਪਰ navjot Singh sidhu ਦੀ ਕੋਈ ਕਮੀ punjab ਦਾ ਨੁਕਸਾਨ ਨਹੀਂ ਕਰਦੀ। navjot Singh sidhu 'ਚ ਕਰਪਸ਼ਨ ਵਾਲਾ ਔਗੁਣ ਨਹੀਂ ਹੈਗਾ।
navjot Singh sidhu 'ਚ ਇਹ ਗੱਲ ਹੋ ਸਕਦੀ ਹੈ ਕਿ navjot Singh sidhu ਲਗਾਤਾਰ ਸਰਗਰਮ ਨਹੀਂ ਰਹਿੰਦੇ, ਉਹਨਾਂ ਨੂੰ ਸਮੇਂ-ਸਮੇਂ ਤੇ ਦਿੱਕਤਾਂ ਵੀ ਆਈਆਂ, ਉਹਨਾਂ ਦੇ ਕਾਰੋਬਾਰ ਖੋਲ੍ਹੇ, ਟੈਲੀਵਿਜ਼ਨ ਦੇ ਪ੍ਰੋਗਰਾਮ ਬੰਦ ਹੋ ਗਏ, ਦਬਾਅ ਬਣਾਤਾ, ਉਹਨਾਂ ਦੀ ਪਤਨੀ ਨੂੰ ਕੈਂਸਰ ਹੋ ਗਿਆ, captain amrinder ਵੇਲੇ ਉਹਨਾਂ ਨੂੰ ਉਹਨਾਂ ਦਾ ਮਹਿਕਮਾ ਬਦਲਤਾ, ਉਸ ਤੋਂ ਬਾਅਦ ਕੋਵਿਡ ਆ ਗਿਆ। ਅਦਰ ਬਿਨਾਂ ਮਜਬੂਰੀ ਤੋਂ navjot Singh sidhu ਕਦੀ ਲੋਕਾਂ ਤੋਂ ਦੂਰ ਨਹੀਂ ਹੋਇਆ ਔਰ ਘਰ ਬੈਠਾ ਵੀ ਸੋਸ਼ਲ ਮੀਡੀਆ ਤੇ ਪੰਜਾਬ ਦੀਆਂ ਨੀਤੀਆਂ ਬਣਾਉਂਦਾ ਰਿਹਾ, ਲੋਕਾਂ ਨੂੰ ਮਿਲਦਾ ਰਿਹਾ, ਪੱਤਰਕਾਰਾਂ ਨੂੰ ਮਿਲਦਾ ਰਿਹਾ, ਟੀਵੀ ਵਾਲਿਆਂ ਨੂੰ ਮਿਲਦਾ ਰਿਹਾ। ਇਸ ਕਰਕੇ ਇਹ ਕਹਿਣਾ ਕਿ navjot Singh sidhu ਕਦੇ-ਕਦੇ ਸਰਗਰਮ ਹੁੰਦੇ ਨੇ, ਇਹ ਵੀ ਗਲਤ ਹੈ। ਅਸਲ 'ਚ navjot Singh sidhu ਦੇ ਖਿਲਾਫ ਕੋਈ ਮੁੱਦਾ ਨਹੀਂ ਹੈ, ਤੇ ਜਦੋਂ ਕੋਈ ਮੁੱਦਾ ਨਹੀਂ ਹੈ ਤੇ ਫਿਰ ਮੁੱਦਾ ਵਿਰੋਧੀ ਕੀ ਬਣਾਉਂਦੇ ਨੇ ਕਿ ਜੀ ਹੁਣ navjot Singh sidhu ਕੁਝ ਦਿਨ ਰੈਲੀਆਂ ਕਰਕੇ ਫਿਰ ਘਰ ਬਹਿ ਜਾਣਗੇ। ਉਹ ਸਰ ਉਹਨਾਂ navjot sidhu ਨੇ ਕਹਿ ਤਾ ਮੈਂ ਤਾਂ ਵਰਕਰਾਂ ਨੂੰ ਮਿਲੂੰ, ਵਲੰਟੀਅਰਸ ਨੂੰ ਮਿਲੂੰ। ਡਰ ਇਹ ਹੈ ਵੀ navjot Singh sidhu ਜਦੋਂ ਸਰਗਰਮ ਹੋ ਜਾਂਦਾ ਹੈ ਤੇ ਉਦੋਂ ਪੰਜਾਬ ਦੀ ਰਾਜਨੀਤੀ ਮੁੱਦਿਆਂ ਤੇ ਆ ਜਾਂਦੀ ਹੈ, ਤੇ ਕਈ ਲੋਕਾਂ ਨੂੰ ਇਹ ਗੱਲ ਮਾਫਕ ਨਹੀਂ ਕਿ navjot sidhu ਬਾਰ-ਬਾਰ ਕਵੇ ਕਿ ਮਾਫੀਆ ਰਾਜ ਖਤਮ ਕਰੋ। ਜਦੋਂ navjot sidhu ਮਾਫੀਆ ਰਾਜ ਖਤਮ ਦੀ ਗੱਲ ਕਰਦਾ ਨਾ, ਕਈਆਂ ਦੇ ਹਿਰਦੇ ਕੰਬਣ ਲੱਗ ਜਾਂਦੇ ਨੇ, ਦਿਲ ਕੰਬਣ ਲੱਗ ਜਾਂਦੇ ਨੇ ਵੀ navjot sidhu ਨੇ ਫੇਰ ਕਹਿਤਾ ਮਾਫੀਆ ਰਾਜ ਦੇ ਖਿਲਾਫ, ਸੋ ਡਰਨ ਲੱਗ ਜਾਂਦੇ ਨੇ। ਕਹਿੰਦੇ ਨੇ ਕਿ ਜਿਹੜਾ ਦੇਖੋ ਕਈ ਵਾਰੀ ਮੁਹੱਲੇ 'ਚ ਪੁਲਿਸ ਆਉਂਦੀ ਹੈ, ਮੁਹੱਲੇ 'ਚ ਪੁਲਿਸ ਆਉਂਦੀ ਹੈ ਤੇ ਕਈ ਮੁੰਡੇ ਕੰਧਾਂ ਤੋਂ ਛਾਲਾਂ ਮਾਰ ਜਾਂਦੇ ਨੇ, ਪੁਲਿਸ ਭਾਵੇਂ ਕਿਸੇ ਨੂੰ ਵੀ ਫੜਨ ਨਾ ਆਈ ਹੋਵੇ। ਮਤਲਬ ਜਿਹੜੇ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਇਆ ਉਹ ਪੁਲਿਸ ਦੀ ਗੱਡੀ ਆਉਂਦੀ ਦੇਖ ਕੇ ਹੀ ਦੂਜੀ ਗਲੀ ਮੁੜ ਜਾਂਦਾ, ਭਾਵੇਂ ਪੁਲਿਸ ਆਪਣੇ ਕੰਮ ਹੀ ਜਾ ਰਹੀ ਹੈ ਕਿਤੇ। ਇਸੇ ਕਰਕੇ ਜਦੋਂ navjot Singh sidhu ਦਬਕਾ ਮਾਰ ਦੇਣਾ ਵੀ ਮੈਂ ਮਾਫੀਆ ਨੂੰ ਖਤਮ ਕਰੂੰਗਾ, ਤੇ ਕਈਆਂ ਨੂੰ ਡਰ ਲੱਗਦਾ ਉਹ ਆਪਣੀਆਂ ਗੱਡੀਆਂ ਗੁੱਡੀਆਂ ਦੇ ਇੱਧਰ ਉੱਧਰ ਮੂੰਹ ਮੋੜ ਲੈਂਦੇ ਵੀ sidhu ਵਾਲੇ ਪਾਸੇ ਨਹੀਂ ਜਾਣਾ। ਆਹ ਡਰ ਹੈ navjot Singh sidhu ਤੋਂ। ਔਰ ਜਿੱਦਣ ਪੰਜਾਬ ਦੇ ਲੋਕਾਂ ਨੇ navjot Singh sidhu ਨੂੰ ਤਾਕਤ ਦੇਤੀ, ਆ ਮਾਫੀਏ ਮੂਫੀਏ ਦੇ ਤਾਂ sidhu ਨੇ ਚੰਗਿਆੜੇ ਕਢਾ ਦੇਣੇ ਗਗਨਦੀਪ ਜੀ, ਕਿਉਂਕਿ ਉਹ ਬੰਦਾ ਦਲੇਰ ਹੈ ਤੇ ਇਮਾਨਦਾਰ ਹੈ, ਅੱਤ ਦਾ ਇਮਾਨਦਾਰ ਹੈ।
ਹੂੰ dalla ਸਾਹਿਬ, ਇਸ ਸਭ ਦੇ ਵਿਚਕਾਰ ਇੱਕ ਪੰਜਾਬ ਦੇ ਮੁੱਖ ਮੰਤਰੀ ਹੋਣਾਂ ਦਾ ਬਿਆਨ ਬਹੁਤ ਚਰਚਾ ਚ ਰਿਹਾ। ਉਹ ਕਹਿੰਦੇ ਕਿ ਇਸ ਵਾਰ ਤਿੰਨ ਜ਼ੀਰੋ ਦੇ ਨਾਲ ਪਹਿਲੀ ਵਾਰ ਹੋਏਗਾ ਕਿ ਪੰਜਾਬ 'ਚ ਤੇਰਾਂ ਜ਼ੀਰੋ ਦੇ ਨਾਲ ਪੰਜਾਬ 'ਚ ਇਤਿਹਾਸ ਬਣਾਵਾਂਗੇ, ਕਹਿੰਦੇ ਸੁਪੜਾ ਸਾਫ਼ ਕਰ ਦਿਆਂਗੇ ਸਭ ਦਾ।
ਤੇਰਾਂ ਜ਼ੀਰੋ।
ਅਲਾਈਅੰਸ ਵਾਲੇ ਪਾਸੇ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਵੀ ਨਹੀਂ ਜਾਣਾ ਚਾਹ ਰਹੇ।
ਦੇਖੋ ਅਠੱਤਰ ਤੋਂ ਅਠਾਰਾਂ congress ਕਿਉਂ ਹੋਈ? ਕਿਉਂਕਿ sidhu ਚਿਹਰਾ ਨਹੀਂ ਸੀ, sidhu ਇੱਕ ਇਮਾਨਦਾਰੀ ਦਾ ਪ੍ਰਤੀਬਿੰਬ ਹੈ।
ਹੂੰ ਹੂੰ
ਚਰਨਜੀਤ ਚੰਨੀ ਸਿਆਣਾ ਲੀਡਰ ਸੀ। ਚਰਨਜੀਤ ਚੰਨੀ ਉਹ ਰਿਸ਼ਤੇਦਾਰਾਂ ਦੇ ਨੋਟ ਆ ਗਏ ਤੇ ਉਹ ਚਰਨਜੀਤ ਚੰਨੀ ਨੂੰ ਉਹਦਾ ਨੁਕਸਾਨ ਹੋ ਗਿਆ। ਅਠੱਤਰ ਤੋਂ ਅਠਾਰਾਂ congress ਆਈ ਹੈ ਪਿਛਲੇ ਲਗਾਤਾਰ ਚਰਨਜੀਤ ਚੰਨੀ ਤੋਂ ਪਹਿਲਾਂ ਦੇ ਪੰਜ ਸਾਲ ਦੇ ਮਾਫੀਆ ਰਾਜ ਵੇਲੇ। ਚਰਨਜੀਤ ਚੰਨੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮਾਫੀਆ ਨਹੀਂ ਚੱਲਣ ਦੇਣਾ, ਕੰਮ ਵੀ ਚਰਨਜੀਤ ਚੰਨੀ ਨੇ ਬਹੁਤ ਚੰਗੇ ਕੀਤੇ। ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਕਈ ਮਸਲੇ ਚੰਨੀ ਨੇ ਹੱਲ ਕੀਤੇ। ਜੇ ਕਿਤੇ ਆ ਰਿਸ਼ਤੇਦਾਰਾਂ ਵਾਲਾ ਮਸਲਾ ਚਰਨਜੀਤ ਚੰਨੀ ਜੀ ਹੱਲ ਕਰ ਦਿੰਦੇ, ਨੋਟ ਨਾ ਫੜੇ ਜਾਂਦੇ ਤੇ ਸੀਟਾਂ ਹੋਰ ਵੀ ਮਿਲ ਜਾਣੀਆਂ ਸੀ। ਪਰ sidhu ਨੂੰ ਵੱਖਰਾ ਕਰਤਾ ਤੇ ਸੀਟਾਂ ਕਿੱਥੇ ਰਹਿ ਗਈਆਂ? ਇਸੇ ਤਰ੍ਹਾਂ ਅਗਰ ਹੁਣ ਭਗਵੰਤ ਮਾਨ ਨੂੰ ਦਿਖ ਰਿਹਾ ਕਿ navjot sidhu ਨੂੰ ਫੇਰ ਖੂੰਜੇ ਲਾਉਣ ਦੀਆਂ ਯੋਜਨਾਵਾਂ aam aadmi party congress party ਵੱਲੋਂ ਚੱਲ ਰਹੀਆਂ ਨੇ। ਫੇਰ ਉਹ ਲੀਡਰ ਜਿਹੜੇ ਬਾਈ ਤੋਂ ਪਹਿਲਾਂ navjot Singh sidhu ਦੇ ਖਿਲਾਫ ਝੰਡਾ ਚੱਕ ਕੇ ਖੜ ਗਏ ਸੀ, ਹੁਣ ਫੇਰ sidhu ਦੇ ਖਿਲਾਫ ਝੰਡਾ ਚੱਕ ਕੇ ਖੜ ਗਏ। ਅਸਲ 'ਚ ਜਾਂ ਤਾਂ ਉਹ ਲੋਕ ਉਹ ਲੋਕ ਕਿਤੋਂ ਹੋਰ ਚੱਲ ਰਹੇ ਨੇ ਜਿਹੜੇ ਸ਼ਰੇਆਮ navjot Singh sidhu ਦਾ ਵਿਰੋਧ ਕਰ ਰਹੇ ਨੇ ਵੀ ਇਹਨੂੰ ਪਾਰਟੀ ਚੋਂ ਕੱਢ ਦਿਓ, navjot sidhu ਇਨਡਿਸਪਲਿਨ ਕਰਦਾ ਹੈ, ਜਾਂ ਤਾਂ ਉਹ ਲੋਕ ਕਿਤੋਂ ਹੋਰ ਚਾਰਜ ਹੋ ਰਹੇ ਨੇ, ਮਤਲਬ ਉਹਨਾਂ ਦੀਆਂ ਤਾਰਾਂ ਕਿਤੇ ਹੋਰ ਸੈੱਲਾਂ ਤੇ ਜੁੜੀਆਂ। ਇਹਦੀ ਖੋਜਬੀਨ congress ਨੂੰ ਕਰਨੀ ਚਾਹੀਦੀ ਹੈ ਵੀ ਜਿਹੜੇ ਧੁਰ ਵਿਰੋਧੀ ਨੇ navjot sidhu ਦੇ, ਕਿਤੇ ਉਹਨਾਂ ਦੇ ਉਹਨਾਂ ਦੀਆਂ ਤਾਰਾਂ ਕਿਤੇ ਗਲਤ ਸੈੱਲਾਂ ਨਾਲ ਤਾਂ ਨਹੀਂ ਜੁੜੀਆਂ। ਬਾਈ ਚ ਇਸੇ ਕਰਕੇ congress ਅਠਾਰਾਂ ਤੇ ਆਈ ਹੈ ਕਿਉਂਕਿ ਕਈ ਲੀਡਰਾਂ ਦੀਆਂ ਤਾਰਾਂ ਗਲਤ ਸੈੱਲਾਂ ਤੇ ਜੁੜ ਗਈਆਂ। ਤੁਸੀਂ ਦੇਖੋ ਪਟਾਕੇ ਪੈ ਗਏ ਨਾ ਬਾਈ ਦੀਆਂ ਚੋਣਾਂ ਤੋਂ ਬਾਅਦ। ਹੁਣ ਭਗਵੰਤ ਮਾਨ ਇਸ ਕਰਕੇ ਤੇਰਾਂ ਜ਼ੀਰੋ ਦੀ ਗੱਲ ਕਰਦਾ ਕਿ congress 'ਚ ਫਿਰ ਫੁੱਟ ਪੈ ਗਈ। bjp, ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ, ਸੰਨੀ ਦਿਓਲ ਨੇ ਗੁਰਦਾਸਪੁਰ ਇੰਨੇ ਕੰਮ ਕਰਤੇ ਕਿ bjp ਸੋਚਦੀ ਹੋਣੀ ਵੀ ਗੁਰਦਾਸਪੁਰ ਕਰੀਏ ਕੀ ਅਸੀਂ। ਜਦੋਂ ਦਾ sidhu ਨੇ ਛੱਡਿਆ ਅੰਮ੍ਰਿਤਸਰ ਕਦੀ ਜਿੱਤੇ ਨਹੀਂ, ਤੇ ਅਕਾਲੀ ਦਲ ਨਾਲ ਗਠਬੰਧਨ ਨਹੀਂ, ਤੇ ਅਕਾਲੀ ਦਲ ਦੀ ਸਥਿਤੀ ਤੁਸੀਂ ਆਪ ਵੇਖ ਲਓ, ਸੁੰਗੜ ਕੇ ਅਕਾਲੀ ਦਲ ਦੇ ਐਮਐਲਏ ਵਿਧਾਨ ਸਭਾ 'ਚ ਦੋ ਰਹਿ ਗਏ, ਦੋ ਜਾਂ ਤਿੰਨ ਰਹਿ ਗਏ ਅਕਾਲੀ ਦਲ ਦੇ, ਦੋ ਜਾਂ ਤਿੰਨ ਐਮਐਲਏ। ਮੈਂ ਮਤਲਬ ਹੈਰਾਨ ਹੋ ਜਾਂਦਾ ਕਿ ਦੇਸ਼ ਦੀ ਆਜ਼ਾਦੀ 'ਚ ਐਡੀ ਵੱਡੀ ਭੂਮਿਕਾ ਅਦਾ ਕਰਨ ਵਾਲਾ ਸਾਡਾ ਸ਼੍ਰੋਮਣੀ ਅਕਾਲੀ ਦਲ ਦੋ ਤਿੰਨ ਦੇ ਅੰਕੜੇ ਤੇ ਰਹਿ ਗਿਆ, ਤਿੰਨ ਐਮਐਲਏ ਅਕਾਲੀ ਦਲ ਦੇ। ਤੁਸੀਂ ਵੇਖੋ ਅਕਾਲੀ ਦਲ ਦੇ ਘੱਟੋ ਘੱਟ ਵੀਹ ਐਮਐਲਏ ਹੋਣੇ ਚਾਹੀਦੇ ਸੀ, ਪਰ ਉਹ congress ਦੇ ਵੀ ਅਠਾਰਾਂ ਨੇ, congress ਦੇ ਘੱਟੋ ਘੱਟ ਤੀਹ ਹੋਣੇ ਚਾਹੀਦੇ ਸੀ, ਤਾਂ ਕਿਤੇ ਗੱਲ ਬਣਦੀ ਵੀ ਇਹ ਵਿਰੋਧੀ ਧਿਰ ਜੋਗੇ ਹੈਗੇ। ਇੱਕ ਸੌ ਸਤਾਰਾਂ ਚੋਂ ਉਹਨਾਂ ਦੇ ਚਲੋ ਸੱਠ ਬਾਹਠ ਹੁੰਦੇ ਤੇ ਬਾਕੀ ਇਹਨਾਂ ਦੇ ਹੁੰਦੇ, ਫੇਰ ਇੱਕ ਸੰਤੁਲਨ ਬਣਨਾ ਸੀ। ਹੁਣ ਜਿਹੜਾ ਤੁਹਾਡਾ ਸਵਾਲ ਹੈ ਇਹ ਬੜਾ ਅਹਿਮੀਅਤ ਵਾਲਾ ਤੁਹਾਡਾ ਸਵਾਲ ਹੈ ਕਿ ਭਗਵੰਤ ਮਾਨ ਤੇਰਾਂ ਜ਼ੀਰੋ, ਭਗਵੰਤ ਮਾਨ ਨੂੰ ਪਤਾ ਹੈ ਅਕਾਲੀ ਦਲ ਬਹੁਤ ਕਮਜ਼ੋਰ ਹੈ, bjp ਖਿੰਡੀ ਪਈ ਹੈ, ਕਿਸਾਨਾਂ ਨਾਲ bjp ਦੀ ਬਣ ਨਹੀਂ ਰਹੀ। ਮੈਂ ਅੱਗੇ ਵੀ ਕਿਹਾ ਸੀ ਨਰਿੰਦਰ modi ਰਾਤੋਂ ਰਾਤ ਆਪਾਂ ਸਵੇਰੇ ਉੱਠੀਏ ਪਤਾ ਲੱਗੇ ਵੀ ਚੰਡੀਗੜ੍ਹ punjab ਕੋਲੇ ਆ ਗਿਆ ਭਾਈ, ਹੁਣ punjab ਦੇ kisan ਚੰਡੀਗੜ੍ਹ ਸਿੱਧਾ ਜਾ ਸਕਣਗੇ, ਕੋਈ ਨਹੀਂ ਰੋਕੂਗਾ ਰਸਤੇ 'ਚ। Punjabi ਬੋਲਦੇ ਇਲਾਕੇ ਸਾਨੂੰ ਮਿਲ ਜਾਣ, ਕਿਸਾਨਾਂ ਦੀ ਰਾਤੋਂ ਰਾਤ ਐਮਐਸਪੀ ਤੈਅ ਹੋ ਜਾਵੇ, ਵੀ ਐਮਐਸਪੀ ਤੇ ਕਾਨੂੰਨ ਬਣਾਤਾ ਰਾਤ ਨੂੰ modi ਸਾਹਿਬ ਨੇ, ਸਵੇਰੇ ਸਾਨੂੰ ਅਖਬਾਰਾਂ 'ਚ ਖਬਰਾਂ ਮਿਲਣ, ਫਿਰ ਤਾਂ ਮਾੜਾ ਮੋਟਾ bjp punjab 'ਚ ਮੁਕਾਬਲਾ ਕਰ ਲੂ ਵੀ ਭਾਈ bjp ਨੇ ਚੰਗੇ ਕੰਮ ਕਰਤੇ, ਦੇਖੋ ਐਮਐਸਪੀ ਤੇ ਕਾਨੂੰਨ ਬਣਾਤਾ, ਫਸਲਾਂ ਤੇ ਨਵੀਆਂ ਜਿਹੜੇ ਐਮਐਸਪੀ ਦੇਤੀਆਂ। ਆ ਭਗਵੰਤ ਮਾਨ ਉਹਨਾਂ ਨੇ ਕੱਲ੍ਹ ਸੱਤ ਅੱਠ ਫਸਲਾਂ ਤੇ ਐਮਐਸਪੀ ਰਿਵਾਈਜ਼ ਕੀਤਾ, ਝੋਨੇ ਤੇ ਬੱਤੀ ਸੌ ਤੋਂ ਵੱਧ ਦਾ ਐਮਐਸਪੀ ਮੰਗਿਆ, ਕਣਕ ਤੇ ਵੀ ਪੱਚੀ ਸੌ ਤੋਂ ਵੱਧ ਦਾ ਐਮਐਸਪੀ ਮੰਗਿਆ, ਹੋਣਾ ਚਾਹੀਦਾ। ਹੁਣ bjp ਦੀ ਓਪੋਜੀਸ਼ਨ ਨਹੀਂ ਹੈ, ਇਸ ਕਰਕੇ ਭਗਵੰਤ ਮਾਨ ਨੂੰ ਪਤਾ ਹੈ ਵੀ congress ਵਾਲੇ ਆਪਸ 'ਚ ਹੀ ਖਿੰਡੀ ਜਾਂਦੇ, ਤੇ ਨੱਬੇ ਪਰਸੈਂਟ ਤੋਂ ਵੱਧ ਲੋਕਾਂ ਦੇ ਬਿੱਲ ਆ ਗਏ ਜ਼ੀਰੋ। ਤੇ ਇਸ ਕਰਕੇ delhi 'ਚ ਵੀ ਇਸੇ ਤਰ੍ਹਾਂ aam aadmi ਪਾਰਟੀ ਜਿੱਤੀ ਹੈ ਸਹੂਲਤਾਂ ਨਾਲ, punjab 'ਚ ਵੀ aam aadmi ਪਾਰਟੀ ਨੇ ਸਹੂਲਤਾਂ ਦਿੱਤੀਆਂ। ਜੇ congress sidhu ਨੂੰ ਖੂੰਜੇ ਲਾ ਦਿੰਦੀ ਹੈ, ਫਿਰ ਤਾਂ ਅੱਜ ਲਿਖ ਲਓ ਤੇਰਾਂ ਜ਼ੀਰੋ, ਅੱਜ ਕੱਚਾ ਲਿਖ ਲਓ, ਨਤੀਜੇ ਤੋਂ ਬਾਅਦ ਉਹਨੂੰ ਪੱਕਾ ਕਰ ਲਿਓ, ਜਿਵੇਂ ਅਸੀਂ ਸਲੇਟ ਤੇ ਪਹਿਲਾਂ ਕੱਚਾ ਲਿਖ ਲੈਂਦੇ ਸੀ ਫਿਰ ਪੱਕਾ। ਤੇ ਜੇ navjot Singh sidhu ਕੋਲੇ ਕੋਈ ਤਾਕਤ ਆ ਗਈ, congress ਸੰਗਠਿਤ ਹੋ ਗਈ, ਤਾਕਤ ਤੋਂ ਭਾਵ ਇਹ ਨਹੀਂ ਵੀ navjot Singh sidhu ਨੂੰ ਪ੍ਰਧਾਨ ਬਣਾ ਦਿਓ, ਤਾਕਤ ਤੋਂ ਭਾਵ ਜੇ ਤੁਸੀਂ navjot Singh sidhu ਨੂੰ ਇਹ ਤਾਕਤ ਦੇ ਦਿਓ ਵੀ ਤੂੰ ਇਮਾਨਦਾਰੀ ਨਾਲ congress ਦੀ ਤਰੱਕੀ ਲਈ ਡਟਿਆ ਰਿਹਾ, ਅਸੀਂ ਤੈਨੂੰ ਨਹੀਂ ਰੋਕਦੇ, ਤਾਂ ਵੀ congress ਮੁਕਾਬਲੇ 'ਚ ਆ ਸਕਦੀ ਹੈ। ਨਹੀਂ ਤਾਂ ਭਗਵੰਤ ਮਾਨ ਤਾਂ ਤੇਰਾਂ ਜ਼ੀਰੋ ਤੈਅ ਕਰੀ ਬੈਠਾ, ਔਰ ਭਗਵੰਤ ਮਾਨ ਜਿੱਤ ਜੂ ਤੇਰਾਂ ਜ਼ੀਰੋ ਅੱਜ ਦੇ ਹਾਲਾਤਾਂ ਨਾਲ। ਅਗਰ ਅੱਜ ਕੱਲ੍ਹ 'ਚ ਵੋਟਾਂ ਪੈ ਜਾਣ ਪੰਜ ਸੱਤ ਦਿਨਾਂ 'ਚ ਤਾਂ ਤੇਰਾਂ ਜ਼ੀਰੋ ਹੋ ਜੂ। ਬਾਕੀ ਹਜੇ ਵੋਟਾਂ ਪੈਣ ਨੂੰ ਦੋ ਢਾਈ ਮਹੀਨੇ ਹੈ, ਪਾਰਟੀਆਂ ਦੇ ਫੈਸਲਿਆਂ ਤੇ ਵੀ ਨਿਰਭਰ ਕਰਦਾ ਵੀ ਕਿਹਨੂੰ ਟਿਕਟ ਮਿਲਦੀ ਹੈ, ਕਿਹਨੂੰ ਨਹੀਂ ਮਿਲਦੀ।
ਬਿਲਕੁਲ। ਸੋ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ punjab ਦੀ ਸਿਆਸਤ ਹੋਰ ਸਰਗਰਮ ਤੇ ਗਰਮ ਹੋਏਗੀ, ਕਿਉਂਕਿ punjab ਦੇ ਵਿੱਚ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਉਸ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਦੇ ਵਿੱਚ ਆਪੋ ਆਪਣੇ ਨਵੇਂ ਤਰੀਕੇ ਦੇ ਗ੍ਰਹਿ ਕਲੇਸ਼ ਸਾਹਮਣੇ ਆਉਣਗੇ। Aam aadmi ਪਾਰਟੀ ਦੇ ਵਿੱਚ ਵੀ ਜਦੋਂ ਟਿਕਟਾਂ ਵੰਡੀਆਂ ਜਾਣੀਆਂ ਨੇ ਤੇ ਇੱਥੇ ਵੀ ਇਸੇ ਤਰ੍ਹਾਂ ਦੇ ਕੋਈ ਨਾ ਕੋਈ ਹਾਲਾਤ ਸਾਹਮਣੇ ਬਣਨਗੇ। ਪਰ ਇਹ ਜ਼ਰੂਰ ਹੈ ਕਿ congress ਦੇ ਲਈ, congress ਦੀ ਹਾਈਕਮਾਨ ਦੇ ਲਈ ਹੁਣ ਦੀ ਸਥਿਤੀ ਇੱਕ ਟੇਢੀ ਖੀਰ ਬਣੀ ਹੋਈ ਹੈ। ਇਸ ਨੂੰ ਸੁਲਝਾਉਣਾ ਕਿਵੇਂ ਹੈ, ਇਹ aam aadmi ਪਾਰਟੀ ਸਮੇਤ congress ਜਿਹੜੀ ਹੈ ਇਹ ਆਪਸ ਦੇ ਵਿੱਚ ਬਹਿ ਕੇ ਜ਼ਰੂਰ ਇਸ ਦੇ ਉੱਤੇ ਚਰਚਾ ਕਰ ਰਹੇ ਨੇ ਕਿ ਸੀਟ ਸ਼ੇਅਰਿੰਗ ਤੇ punjab ਦਾ ਕਲੇਸ਼ ਕਿਵੇਂ ਨਿਬੇੜਿਆ ਜਾਏ।